ਹਾਏ ਹਾਏ ਹਾਏ, ਭਗਵੰਤ ਮਾਨ ਮਰ ਗਿਆ, ਹਾਏ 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 ਹਾਏ, ਕਰੋ ਸਿਆਪਾ, ਹਾਏ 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 ਹਾਏ, ਸਾਰੇ ਪਿੱਟੋ, ਹਾਏ ਹਾਏ। ਆਪਣੇ ਨਗਰ ਤੋਂ ਵੀ ਵੱਡੀ ਗਿਣਤੀ 'ਚ ਕਿਸਾਨ ਗਏ ਸੀ, ਪਰ ਸ਼ਾਮ ਨੂੰ ਸਾਨੂੰ ਰਿਹਾ। ਹੁਣ ਇਲਜ਼ਾਮ ਇਹ ਲਾਉਂਦੇ ਆ ਕਿ ਤੁਸੀਂ ਸੜਕਾਂ ਰੋਕੀਆਂ। ਉਹ ਸੜਕ ਉਹ ਭਲਿਓ ਲੋਕੋ, ਅਸੀਂ ਥੋੜ੍ਹੋ ਰੋਕੀਆਂ, ਇਹ ਤਾਂ ਹਰਿਆਣਾ ਦੀ ਸਰਕਾਰ ਨੇ ਦੋਵੇਂ ਪਾਸੇ ਬੈਰੀਕੇਟਿੰਗ ਕਰਕੇ ਰੋਕਿਆ। ਅਸੀਂ ਨਾ ਉੱਥੇ ਰੁਕਣਾ ਸੀ, ਅਸੀਂ ਤਾਂ ਦਿੱਲੀ ਨੂੰ ਜਾਣਾ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। MSP ਲੈ ਕੇ ਰਹਾਂਗੇ। ਭਗਵੰਤ ਮਾਨ ਮੁਰਦਾਬਾਦ, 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 ਮੁਰਦਾਬਾਦ। ਕਰੋ ਸਿਆਪਾ, ਹਾਏ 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 ਹਾਏ, ਮੋਦੀ ਮਰ ਗਿਆ, ਹਾਏ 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 ਹਾਏ, ਭਗਵੰਤ ਮਰ ਗਿਆ, ਹਾਏ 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 ਹਾਏ। ਜਾਂ ਕੋਈ ਦਰਸ਼ਨ ਕਰਨੇ ਆ ਉਹ ਕਰ ਲੈਣ, 1 ਮਿੰਟ ਦਾ ਸਮਾਂ, ਇਹ ਤੋਂ ਬਾਅਦ ਅਸੀਂ ਲਿਜਾ ਕੇ ਇਹਨਾਂ ਦਾ ਕਿਰਿਆਕਰਮ ਕਰਨਾ, ਸੰਸਕਾਰ। ਪਤਾ ਹੀ ਹੈ ਕਿ ਆਪਣਾ MSP ਤੇ ਕਿਸਾਨਾਂ ਦਾ, ਸਮੁੱਚੇ ਕਿਸਾਨਾਂ ਦਾ ਸਮੁੱਚਾ ਕਰਜ਼ਾ, ਭਾਰਤ ਨੂੰ WTO ਤੋਂ ਬਾਹਰ ਲਿਆਉਣਾ, ਪਰਾਲੀ ਵਾਲੇ ਪਰਚੇ, ਚਿੱਪ ਵਾਲੇ ਮੀਟਰਾਂ ਦੇ ਮਸਲੇ ਤੇ ਹੋਰ ਭਖਦੇ 12-13 ਮਸਲਿਆਂ ਨੂੰ ਲੈ ਕੇ ਆਪਣਾ ਅੰਦੋਲਨ ਪਿਛਲੇ ਸਾਲ 13 ਫਰਵਰੀ ਤੋਂ ਸ਼ੁਰੂ ਹੋ ਕੇ ਖਨੌਰੀ ਅਤੇ ਸ਼ੰਭੂ ਮੋਰਚੇ ਦੇ ਉੱਤੇ ਜਚਿਆ ਹੋਇਆ ਸੀਗਾ। ਦੋ ਮੋਰਚਿਆਂ ਵੱਲੋਂ ਇਹ ਸੰਯੁਕਤ kisan morcha ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਦਿੱਤੀਆਂ ਗਈਆਂ ਕਾਲਾਂ ਸੀਗੀਆਂ, ਉੱਥੇ ਲੱਗਿਆ ਹੋਇਆ ਸੀ। ਸਰਕਾਰ ਨਾਲ ਗੱਲਬਾਤ ਵੀ ਪਹਿਲਾਂ ਵੀ ਚੱਲੀ ਸੀ, ਉਹ ਦੁਬਾਰਾ ਫੇਰ ਚੱਲ ਪਈ ਸੀਗੀ। ਹੁਣ ਵੀ 3 ਮੀਟਿੰਗਾਂ ਇਹ ਤੋਂ ਪਹਿਲਾਂ ਹੋ ਚੁੱਕੀਆਂ। ਤਾਂ ਬੀਤੇ 19 ਤਰੀਕ ਨੂੰ, 19 ਮਾਰਚ ਨੂੰ ਕੇਂਦਰ ਸਰਕਾਰ ਨਾਲ ਮੀਟਿੰਗ ਸੀਗੀ, ਜਿਹਦੇ 'ਚ ਪੰਜਾਬ ਸਰਕਾਰ ਵੀ ਬੈਠੀ ਸੀ। ਪਰ ਜਿਵੇਂ ਹੀ ਮੀਟਿੰਗ ਖਤਮ ਹੁੰਦੀ ਆ ਤਾਂ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਨੇ ਸਰਦਾਰ jagjit ਸਿੰਘ ਜੀ dallewal ਤੇ ਜਿੰਨੇ ਮੋਰਚੇ ਦੇ ਦੂਜੇ ਆਗੂ ਸਾਹਿਬਾਨ ਸੀ ਤੇ ਜਿੰਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕਾਰਕੁਨ ਤੇ ਆਗੂ ਸਾਹਿਬਾਨ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਗਏ ਸੀਗੇ, ਸਾਰਿਆਂ ਨੂੰ ਸ਼ਾਮ ਨੂੰ ਗ੍ਰਿਫਤਾਰ ਕਰ ਲਿਆ ਤੇ ਵੱਡੀ ਤਾਦਾਦ ਦੇ ਵਿੱਚ 5-5 7-7 ਹਜ਼ਾਰ ਪੁਲਿਸ ਵਾਲਾ ਦੋਵੇਂ ਮੋਰਚਿਆਂ ਦੇ ਉੱਤੇ ਲਾ ਕੇ ਜਿੰਨੇ ਮੋਰਚਿਆਂ ਦੇ ਵਿੱਚ ਆਗੂ ਸੀਗੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਉੱਤੇ ਸਾਡੇ ਟੈਂਟ ਟਰਾਲੀਆਂ ਲੱਗੇ ਸੀ ਉਹਨਾਂ ਨੂੰ ਤਹਿਸ ਨਹਿਸ ਕਰਤਾ ਜੇਸੀਬੀਆਂ ਤੇ ਬੁਲਡੋਜ਼ਰ ਚਲਾ ਕੇ। ਸੋ ਵੀਰੋ, ਜਿਸ ਦੇ ਰੋਸ ਦੇ ਵਜੋਂ ਬੀਤੇ ਕੱਲ 20 ਤਰੀਕ ਨੂੰ ਅਸੀਂ ਰੋਡ ਜਾਮ ਕਰਨ ਦਾ ਪ੍ਰੋਗਰਾਮ ਦਿੱਤਾ ਸੀ, ਜਿੱਥੋਂ ਸਾਨੂੰ ਪ੍ਰਸ਼ਾਸਨ ਨੇ ਗ੍ਰਿਫਤਾਰ ਕਰ ਲਿਆ। ਆਪਣੇ ਨਗਰ ਤੋਂ ਵੀ ਵੱਡੀ ਗਿਣਤੀ 'ਚ ਕਿਸਾਨ ਗਏ ਸੀ, ਪਰ ਸ਼ਾਮ ਨੂੰ ਸਾਨੂੰ ਰਿਹਾ ਕਰ ਦਿੱਤਾ ਗਿਆ, ਉੱਤੋਂ ਦਬਾਅ ਪੈ ਗਿਆ। ਪਰ ਜਿਹੜਾ ਕਿ ਸਾਡਾ ਮੋਰਚਾ ਉਵੇਂ ਚੱਲ ਰਿਹਾ, ਸਾਡੀਆਂ ਮੰਗਾਂ ਉਵੇਂ ਆ ਤੇ ਅਸੀਂ ਦ੍ਰਿੜ ਪੂਰਾ ਵੀ ਨਿਸ਼ਚੇ ਦੇ ਨਾਲ ਲੱਗੇ ਹੋਏ ਆ ਵੀ ਅਸੀਂ ਆਪਦੀਆਂ ਮੰਗਾਂ ਮਨਾਉਣੀਆਂ। ਪਰ ਜਿਹੜੀਆਂ ਭਗਵੰਤ ਮਾਨ ਨੇ ਆਪਦੀ ਕਬਰ ਖੋਦੀ ਆ, ਆਪਦੀ ਮੌਤ ਕੀਤੀ ਆ, ਤਾਈਓ ਲੋਥ ਬਣ ਕੇ ਪਿਆ। ਅੱਜ ਅਸੀਂ ਅਰਥੀ ਫੂਕ ਮੁਜ਼ਾਹਰਾ ਇੱਥੇ ਕਰ ਰਹੇ ਹਾਂ, ਤੁਹਾਡੇ ਸਾਹਮਣੇ ਆ।
ਇਹ ਭਗਵੰਤ ਮਾਨ ਨੇ ਆਪਦੀ ਕਬਰ ਖੋਦ ਲਈ ਹੈ। ਇਹ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਆ ਗਿਆ, ਕਿਉਂਕਿ ਇਹਨਾਂ ਨੇ ਬਹੁਤ ਵੱਡੇ ਕੇਜਰੀਵਾਲ ਨਾਲ ਰਲ ਕੇ ਜਿਹੜੇ ਘਪਲੇ ਕੀਤੇ ਆ, ਉਹ ਮੋਦੀ ਦੇ ਹੱਥ ਦੇ ਵਿੱਚ ਫਾਈਲਾਂ, ਉੱਤੋਂ ਬਾਂਹ ਮਰੋੜ ਕੇ ਉਹਨਾਂ ਨੇ ਸ਼ਾਂਤੀਪੂਰਵਕ ਤਰੀਕੇ ਨਾਲ ਚੱਲ ਰਿਹਾ ਸਾਡਾ ਜਿਹੜਾ ਪ੍ਰੋਟੈਸਟ ਸੀਗਾ ਦੋਵੇਂ ਮੋਰਚਿਆਂ ਦੇ ਉੱਤੇ, ਉਹਨੂੰ ਤਹਿਸ ਨਹਿਸ ਕੀਤਾ। ਹੁਣ ਇਲਜ਼ਾਮ ਇਹ ਲਾਉਂਦੇ ਆ ਕਿ ਤੁਸੀਂ ਸੜਕਾਂ ਰੋਕੀਆਂ। ਉਹ ਸੜਕ ਉਹ ਭਲਿਓ ਲੋਕੋ ਅਸੀਂ ਥੋੜ੍ਹੋ ਰੋਕੀਆਂ, ਇਹ ਤਾਂ ਹਰਿਆਣਾ ਦੀ ਸਰਕਾਰ ਨੇ ਦੋਵੇਂ ਪਾਸੇ ਬੈਰੀਕੇਟਿੰਗ ਕਰਕੇ ਰੋਕਿਆ। ਅਸੀਂ ਨਾ ਉੱਥੇ ਰੁਕਣਾ ਸੀ, ਅਸੀਂ ਤਾਂ ਦਿੱਲੀ ਨੂੰ ਜਾਣਾ। ਉਹਨਾਂ ਨੇ ਕੰਕਰੀਟ ਦੀਆਂ ਕੰਧਾਂ ਲਾ ਕੇ, ਮੂਹਰੇ ਫੌਜ ਲਾ ਕੇ, ਫੋਰਸ ਲਾ ਕੇ ਸਾਡੇ ਅਨੇਕਾਂ ਕਿਸਾਨ ਜ਼ਖਮੀ ਵੀ ਕੀਤੇ, ਕਈਆਂ ਦੀ ਅੱਖਾਂ ਦੀ ਰੋਸ਼ਨੀ ਕਰਤੀ। ਸਾਡਾ ਛੋਟਾ ਭਰਾ ਸ਼ੁਭਕਰਨ ਸਿੰਘ, ਉਹਨੂੰ ਗੋਲੀ ਸਿਰ 'ਚ ਮਾਰ ਕੇ ਉਹਨੂੰ ਸ਼ਹੀਦ ਵੀ ਕੀਤਾ। ਫੇਰ ਜਾ ਕੇ ਸਾਨੂੰ ਉੱਥੇ ਮਜਬੂਰੀ ਵਾਸਤੇ ਸਾਨੂੰ ਬਹਿਣਾ ਪਿਆ, ਪਰ ਸੜਕ ਅਸੀਂ ਨਹੀਂ ਰੋਕੀ। ਸੜਕ ਤਾਂ ਸਾਰੀਆਂ ਚੱਲਦੀਆਂ ਸੀ ਉੱਥੋਂ, ਅਸੀਂ ਆਪ ਵੀ ਜਾਣਾ ਆਉਣਾ ਹੁੰਦਾ। ਸੜਕ ਤਾਂ ਹਰਿਆਣਾ ਸਰਕਾਰ ਨੇ ਰੋਕੀ ਸੀ। ਬਿਨਾਂ ਵਜ੍ਹਾ ਤੋਂ ਸਾਡਾ ਨਾਂ ਇਲਜ਼ਾਮ ਲਾ ਕੇ ਉੱਥੇ ਉਹਨੇ ਸਾਨੂੰ ਬਦਨਾਮ ਕਰਨ ਦੀ ਇੱਕ ਕੋਸ਼ਿਸ਼ ਆ, ਪਰ ਇਹਨੇ ਆਪਦੀ ਕਬਰ ਤੇ ਹੁਣ ਇਹ ਸੀਐਮ ਦੀ ਕੁਰਸੀ ਵੀ ਇਹਦੇ ਹੱਥੋਂ ਗਈ। ਕਰਨ ਕਰਾਉਣ ਵਾਲਾ ਪਰਮਾਤਮਾ, ਅਸੀਂ ਕੁਛ ਨਹੀਂ ਕਰਨਾ ਹੁੰਦਾ, ਉਸੇ ਨੇ ਦੇਣਾ ਤੇ ਉਸੇ ਨੇ ਰਾਜ ਭਾਗ ਬਖਸ਼ਣੇ ਆ। ਤਪੋ ਰਾਜ ਤੇ ਰਾਜੋ ਨਰਕ। ਹੁਣ ਉਹ ਨਰਕਾਂ ਦੇ ਦਵਾਰ ਨੂੰ ਵੀ ਜਾਊਗਾ ਤੇ ਕੁਰਸੀ ਵੀ ਜਾਊਗੀ, ਤੇ ਵਿੱਚੇ ਆਪ ਤਾਂ ਡੁੱਬਿਓ ਬਾਹਮਣਾ ਜਜਮਾਨ ਵੀ ਗਾਲੇ, ਵਿੱਚੇ ਕੇਜਰੀਵਾਲ ਵਰਗੇ ਰਗੜੇ ਜਾਣਗੇ। ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਇਹਨਾਂ ਦੇ ਹੱਥ ਪੱਲੇ ਹੁਣ ਕੁਛ ਨਹੀਂ ਆਉਣਾ। ਜਿੰਨਾ ਚਿਰ ਆ ਹੈਗਾ ਓਨਾ ਚਿਰ ਹੀ ਹੈਗਾ। ਸੋ ਵੀਰੋ, ਇਹਦੇ ਵਿੱਚ ਆਪਾਂ ਨਾਅਰੇਬਾਜ਼ੀ ਕਰਾਂਗੇ ਤੇ ਇਹ ਤੋਂ ਬਾਅਦ ਤੁਸੀਂ ਇੱਥੇ ਹੀ ਇਹਦੀ ਅਰਥੀ ਨੂੰ ਆਪਾਂ ਫੂਕਣਾ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। MSP ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਸਮੁੱਚੇ ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕਰੋ, ਮਾਫ ਕਰੋ, ਮਾਫ ਕਰੋ। ਸੰਯੁਕਤ kisan morcha ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ jagjit singh dallewal ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 36 ਦੇ 36 ਭਾਈਚਾਰਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 36 ਦੇ 36 ਬਰਾਦਰੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੁਨੀਆ ਭਰ ਦੇ ਕਿਸਾਨੋ ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ। ਦੁਨੀਆ ਭਰ ਦੇ ਕਿਸਾਨੋ ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ। ਦੁਨੀਆ ਭਰ ਦੇ ਮਿਹਨਤ ਕਸ਼ੋ ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਵਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਵਧਦੇ ਜਾਣੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਜਮਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਜਮਾ ਕੇ ਵੇਖਾਂਗੇ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। WTO ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋ ਵੀਰੋ ਹੁਣ ਹਾਂ।
ਚੱਕੋ ਬਈ। ਚਲੋ ਤੇਰਾ ਲੱਗ
ਕਰ ਲੈਂਦੇ।
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ। ਭਗਵੰਤ ਸਰਕਾਰ ਮੁਰਦਾਬਾਦ, ਭਗਵੰਤ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MSP ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਮੋਦੀ ਮਰ ਗਿਆ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਰ ਗਿਆ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਰ ਗਿਆ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਕਿ ਭਗਵੰਤ ਮਾਨ ਸਰਕਾਰ ਸਣੇ ਆਪ ਕੇਜਰੀਵਾਲ ਦੇ ਇਹਨਾਂ ਦੀ ਮੌਤ ਹੋ ਚੁੱਕੀ ਆ। ਇਹਨਾਂ ਨੇ ਸਾਰੀਆਂ ਬਰਾਦਰੀਆਂ ਦੇ ਨਾਲ ਪੰਗਾ ਲਿਆ ਤੇ ਹੁਣ ਇਹਨਾਂ ਦੀ ਲੋਥ ਇੱਥੇ ਸਿਵਿਆਂ ਦੇ ਵਿੱਚ ਆ, ਪਿੰਡ ਸੂਰੇ ਵਾਲੇ ਦੇ ਵਿੱਚ ਪਹੁੰਚ ਚੁੱਕੀ ਆ। ਤੇ ਅੰਤਮ ਦਰਸ਼ਨਾਂ ਲਈ ਜਿਹਨਾਂ ਨੇ ਕਰਨੇ ਆ ਭਾਈ ਕਰ ਲਓ, ਹਾਂ ਮੱਥਾ ਟੇਕਣਾ ਕੋਈ ਕਿਸੇ ਨੇ ਤਾਂ ਟੇਕ ਲਓ। ਹੁਣ ਸਾਡੀ ਤਿਆਰੀ ਆ ਪੂਰੀ ਅੰਤਮ ਰਸਮਾਂ ਕਰਨ ਲਈ ਇਹਨਾਂ ਦੀ। ਤੇ ਸਾਰਿਆਂ ਨੂੰ ਬੇਨਤੀ ਆ ਭਾਈ ਕਰ ਲਓ, ਜਿਹਨੇ ਮੱਥਾ ਟੇਕਣਾ ਜਾਂ ਕੋਈ ਦਰਸ਼ਨ ਕਰਨੇ ਆ ਉਹ ਕਰ ਲੈਣ। 1 ਮਿੰਟ ਦਾ ਸਮਾਂ, ਇਹ ਤੋਂ ਬਾਅਦ ਅਸੀਂ ਲਿਜਾ ਕੇ ਇਹਨਾਂ ਦਾ ਕਿਰਿਆ ਕਰਮ ਕਰਨਾ, ਸੰਸਕਾਰ ਕਰਨਾ। ਚਲੋ ਆਜੋ। ਭਗਵੰਤ ਮਾਨ ਮਰ ਗਿਆ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਪਿੱਟੋ ਸਾਰੇ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ। ਭਗਵੰਤ ਮਾਨ ਮਾਮਾ ਮਰ ਗਿਆ, ਭਗਵੰਤ ਮਾਨ ਮਾਮਾ ਮਰ ਗਿਆ, ਭਗਵੰਤ ਮਾਨ ਮਾਮਾ ਮਰ ਗਿਆ, ਭਗਵੰਤ ਮਾਨ ਮਰ ਗਿਆ, ਭਗਵੰਤ ਮਾਨ ਮਰ ਗਿਆ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਕਿੱਲਾ ਜਿਹੜਾ ਇਹਦੇ
ਆ ਧੌਣ ਚੋਂ ਕਿੱਲਾ ਕੱਢ ਦਿਓ ਇਹਦੇ ਅੱਜ।
ਹਾਂ।
ਆ ਫੋਟੋ ਢੱਕੀਆਂ ਜਾਣੇ, ਪਿੱਛੇ ਜੇ ਰੱਖੋ।
ਫੋਟੋ ਦਾ ਰੂਪ ਢੱਕੀਆਂ ਜਾਂਦੀਆਂ ਹੁਣ।
ਬੰਦੇ ਵੀ ਆਉਣ ਵਿੱਚ ਸਾਰੇ। ਪਹਿਲਾ ਸੰਸਕਾਰ ਵੇਖਿਆ ਚਾਚਾ ਤੂੰ ਅੱਜ।
ਅੱਗ ਲਾ ਦੇ ਬਾਅਦ ਅੱਗ ਲੱਗ ਗਿਆ। ਚਲੋ ਜੀ, ਮਰ ਗਿਆ, ਹਾਏ ਹਾਏ, ਭਗਵੰਤ ਮਾਨ ਮਰ ਗਿਆ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਸਾਰੇ ਪਿੱਟੋ, ਹਾਏ ਹਾਏ, ਸਾਰੇ ਪਿੱਟੋ, ਹਾਏ ਹਾਏ, ਸਾਰੇ ਪਿੱਟੋ, ਹਾਏ ਹਾਏ। ਭਗਵੰਤ ਮਾਨ ਮਰ ਗਿਆ, ਹਾਏ ਹਾਏ, ਭਗਵੰਤ, ਸਾਰੇ ਪਿੱਟੋ, ਹਾਏ ਹਾਏ, ਭਗਵੰਤ ਮਾਨ ਮਰ ਗਿਆ, ਹਾਏ ਹਾਏ, ਸਾਰੇ ਪਿੱਟੋ, ਹਾਏ ਹਾਏ, ਭਗਵੰਤ ਮਾਨ ਮਰ ਗਿਆ, ਹਾਏ ਹਾਏ। ਕਿਸਾਨਾਂ ਨਾਲ ਜੋ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਮਜ਼ਦੂਰਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਸ਼ੱਤੀ ਬਰਾਦਰੀਆਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਮੋਦੀ ਮਰ ਗਿਆ, ਹਾਏ ਹਾਏ, ਹਾਏ ਹਾਏ, ਕੇਜਰੀਵਾਲ ਮਰ ਗਿਆ, ਹਾਏ ਹਾਏ, ਸਾਰੇ ਪਿੱਟੋ, ਹਾਏ ਹਾਏ, ਸਾਰੇ ਪਿੱਟੋ, ਹਾਏ ਹਾਏ।